ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਨਵੇਂ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਜੀ ਪਿੰਡ ਟੱਲੇਵਾਲ?
ਪਿਛਲੀ ਪੰਚਾਇਤ ਨੇ ਵੀ ਕਾਫੀ ਵਧੀਆ ਕੰਮ ਕੀਤੇ ਸੀ, ਲਗਾਤਾਰ ਹੀ ਕੰਮ 'ਚ ਲੱਗੇ ਰਹੇ ਨੇ ਉਹ, ਪਰ ਫਿਰ ਵੀ ਕੁਝ ਚੀਜ਼ਾਂ ਰਹਿ ਜਾਂਦੀਆਂ ਨੇ। ਸਾਨੂੰ ਇਹ ਲੱਗਿਆ ਕਿ ਜਿਹੜਾ ਕੰਮ ਕੁਝ ਪੈਂਡਿੰਗ ਪਿਆ ਹੈਗਾ ਜਾਂ ਜਿੱਥੇ ਬਹੁਤ ਵੱਡੀ ਜ਼ਰੂਰਤ ਹੈ, ਅਸੀਂ ਉੱਥੋਂ ਕੰਮ ਸ਼ੁਰੂ ਕਰੀਏ ਤੇ ਕੰਮ ਕਰਕੇ ਸਾਨੂੰ ਸਕੂਨ ਵੀ ਮਿਲਦਾ ਹੈਗਾ।
ਹਾਂਜੀ।
ਤੇ ਕੰਮ ਕਰਕੇ ਤੁਹਾਡੀ ਇੱਕ ਮਾਨਸਿਕਤਾ ਜਿਹੜੀ ਹੁੰਦੀ ਹੈਗੀ, ਉਹਨੂੰ ਐਨਰਜੀ ਵੀ ਮਿਲਦੀ ਹੈ।
ਹਾਂਜੀ।
ਇਸੇ 'ਚੋਂ ਅਸੀਂ ਸੋਚ ਕੇ, ਮੈਂ ਤਾਂ ਉਹ ਪਹਿਲਾਂ ਹੀ ਕਹਿਣਾ ਹੁੰਦਾ ਹਨਾ, ਜੋ ਗਰੀਬਾਂ ਚੋਂ ਅੱਤ ਗਰੀਬ ਹੁੰਦੇ ਆ, ਗੁਰੂ ਨਾਨਕ ਦੀ ਬਾਣੀ ਆ, ਨੀਚਾਂ ਅੰਦਰ ਨੀਚ ਜਬ ਨੀਚੂ ਹੋਤ ਨੀਚ।
ਹਾਂਜੀ।
ਅਸੀਂ ਤਾਂ ਉਹਨਾਂ ਨੂੰ ਚੁੱਕਣ ਵਾਲੀ ਗੱਲ ਕਰਦੇ ਹਾਂ। ਇਸ ਲਈ ਮੈਂ ਇੱਧਰਲੇ ਪਾਸੇ ਸਾਡੇ ਇਸ ਘਰਾਂ ਦੇ ਵਿੱਚ ਸਾਡੇ ਬਹੁਤ ਹੀ ਜਿਹੜੇ ਪਰਿਵਾਰ ਨੇ, ਜਿਨ੍ਹਾਂ ਦਾ ਸਿੱਖ ਧਰਮ ਦੇ ਵਿੱਚ ਇੱਕ ਵੱਡਾ ਸਹਿਯੋਗ ਆ ਮਜ਼੍ਹਬੀ ਸਿੰਘਾਂ ਦਾ, ਤੇ ਅਸੀਂ ਉੱਥੋਂ ਹੀ ਕੰਮ ਸ਼ੁਰੂ ਕੀਤਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਆਏ ਸੀਗੇ ਤੇ ਉਹਨਾਂ ਨੂੰ ਅਸੀਂ ਬੁਲਾਇਆ ਵੀ ਆਓ ਜੀ, ਰੰਗਰੇਟੇ ਗੁਰ ਕੇ ਬੇਟਿਆਂ ਨੂੰ ਹਿੱਕ ਨਾ ਲਾਓ, ਤੇ ਆਪਾਂ ਇੱਥੋਂ ਵਿਕਾਸਾਂ ਦੇ ਕਾਰਜ ਇੱਕ ਵਾਰ ਸ਼ੁਰੂ ਕਰੀਏ।
ਹਾਂਜੀ। ਹਾਂਜੀ। ਹਾਂਜੀ।
ਤੇ ਇਹੀ ਤਮੰਨਾ ਸੀ ਮਨ 'ਚ, ਪਹਿਲਾਂ ਵੀ ਇਹੀ ਸੀ, ਆਉਣ ਵਾਲੇ ਸਮੇਂ 'ਚ ਵੀ ਕਰਦੇ ਰਹਾਂਗੇ।
ਠੀਕ ਹੈ ਜੀ।
ਇਹਦੇ ਨਾਲ ਹੀ ਅਸੀਂ ਇੱਕ ਵਾਅਦਾ ਕੀਤਾ ਸੀ ਪਿੰਡ ਦੇ ਨੌਜਵਾਨਾਂ ਨਾਲ, ਵੀ ਤੁਹਾਨੂੰ ਵਧੀਆ ਆਧੁਨਿਕ ਸਹੂਲਤਾਂ ਵਾਲਾ ਗਰਾਊਂਡ ਬਣਾ ਕੇ ਦੇਵਾਂਗੇ।
ਹਾਂਜੀ। ਹਾਂਜੀ।
ਅਸੀਂ ਉੱਥੇ ਵੀ ਕੰਮ ਸ਼ੁਰੂ ਕੀਤਾ ਹੈਗਾ।
ਠੀਕ ਹੈ ਜੀ।
ਇਵੇਂ ਜਿਵੇਂ ਕੁਝ ਘਰਾਂ ਦੇ ਵਿੱਚ ਮੋਟਰਾਂ ਦਾ ਪ੍ਰੋਜੈਕਟ ਸੀਗਾ, ਅਸੀਂ ਉਹ ਵੀ ਸ਼ੁਰੂ ਕੀਤਾ ਹੈਗਾ।
ਹਾਂਜੀ। ਠੀਕ ਹੈ ਜੀ।
ਪਿੰਡ ਦੇ ਵਿੱਚ ਮਤਲਬ ਜਿਹੜਾ ਹੈਗਾ ਗਾ, ਜਿਹੜਾ ਗ੍ਰਾਮ ਸਭਾ ਦਾ ਇਜਲਾਸ ਕਰਾਇਆ, ਕੁਝ ਮਤੇ ਪਾ ਕੇ ਬਕਾਇਦਾ ਤੌਰ ਤੇ ਅਸੀਂ ਕੁਝ ਅੱਗੇ ਲੈ ਕੇ ਤੁਰੇ ਹੈਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਅਸੀਂ ਜਿਹੜੇ ਹੈਗੇ ਕੰਮ ਉਹ ਕਰ ਸਕੀਏ, ਹਾਂਜੀ।
ਹਾਂਜੀ।
ਤੇ ਲੋਕਾਂ ਦਾ ਪੂਰਨ ਸਹਿਯੋਗ ਲੈ ਸਕੀਏ।
ਠੀਕ ਹੈ।
ਮੈਨੂੰ ਆਸ ਹੈਗੀ, ਕਿ ਲੋਕ ਸਾਡੇ ਨਾਲ ਪੂਰੀ ਤਰ੍ਹਾਂ ਸਾਡਾ ਸਾਥ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਨੂੰ ਜਾਣੀ ਦੀ ਜਿੱਥੇ ਵੀ ਕਿਸੇ ਦਾ ਕੰਮ ਰਹਿੰਦਾ ਹੈਗਾ, ਜਿੱਥੇ ਵੀ ਕੋਈ ਲੋੜ ਬਣੀ, ਅਸੀਂ ਜ਼ਰੂਰ ਉੱਥੇ ਸਾਰਾ ਕੁਝ ਅਸੀਂ ਕੰਮ ਉਹ ਕਰਦੇ ਰਹਾਂਗੇ।
ਹਾਂਜੀ। ਹਾਂਜੀ।
ਹਲੇ ਸਾਡੀ ਸ਼ੁਰੂਆਤ ਆ।
ਹਾਂਜੀ।
ਸਾਡੀ ਉਮਰ ਜਾਣੀ ਕਹੀਏ, ਸਾਡੀ ਪੰਚਾਇਤ ਦੀ ਉਮਰ 2 ਕੁ ਮਹੀਨਿਆਂ ਦੀ ਹੈਗੀ।
ਹਾਂਜੀ।
ਤੇ ਉਹਦੇ ਵਿੱਚ ਅਸੀਂ ਇਹ ਪ੍ਰੋਜੈਕਟ ਸ਼ੁਰੂ ਕਰ ਲਏ ਨੇ।
ਹਾਂਜੀ।
ਤੇ ਸਾਡੀ ਹਿੰਮਤ ਹੋਊਗੀ, ਅਸੀਂ ਸਕੂਲ ਦਾ ਵੀ ਕੁਝ ਹੋਰ ਵਧੀਆ ਕਰੀਏ। ਕਮਰੇ ਪਾਉਣ ਵਾਲੀ ਗੱਲ ਆ।
ਹਾਂਜੀ।
ਢਾਬ ਨਾਭਾ ਸਕੂਲ ਦੇ ਵਿੱਚ ਕੁਝ ਕਮਰਿਆਂ ਦੀ ਸ਼ੁਰੂਆਤ ਕੀਤੀ ਹੈ, ਤੇ ਉਹ ਪੈ ਰਹੇ ਨੇ।
ਹਾਂਜੀ। ਹਾਂਜੀ।
ਤੇ ਇਸ ਲਈ ਅਸੀਂ ਲਗਾਤਾਰ ਕੁਝ ਨਾ ਕੁਝ ਅਸੀਂ ਪਿੰਡ ਦੇ ਵਿੱਚ, ਪਿੰਡ ਦੇ ਵਿਕਾਸ ਲਈ ਕਰਦੇ ਰਹਾਂਗੇ।
ਨਵੀਂ ਪੰਚਾਇਤ ਬਣਨ ਸਾਰ ਪਿੰਡ ਦੀਆਂ ਜਿਹੜੀਆਂ ਸੜਕਾਂ ਨੇ, ਪਿੰਡ ਦਾ ਆਪਾਂ ਘੇਰੇ ਦੀ ਗੱਲ ਕਰੀਏ, ਉਹ ਵੀ 4-4 ਫੁੱਟ ਚੌੜਾ ਹੋ ਰਿਹਾ ਜੀ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਲਈ?
ਇਹ ਪ੍ਰੋਜੈਕਟ ਅਸਲ ਦੇ ਵਿੱਚੋਂ ਤਾਂ ਪਹਿਲਾਂ ਤੋਂ ਇਹ ਹੈਗਾ ਸੀ ਪ੍ਰੋਜੈਕਟ, ਪਰ ਇਹ ਲਗਾਤਾਰ ਡਿਲੇ ਹੋ ਰਿਹਾ ਸੀਗਾ।
ਜੀ।
ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਇਹ ਡਿਲੇ ਹੋ ਰਿਹਾ ਜਾਂ ਤਾਂ ਇਸ ਗੱਲ ਹੈਗੀ, ਫਿਰ ਅਸੀਂ ਇਹਦੇ ਉੱਤੇ ਕੋਸ਼ਿਸ਼ ਕੀਤੀ ਇਹਨਾਂ ਨਾਲ ਸਾਰੇ ਇਹਨਾਂ ਨੂੰ ਮਤਲਬ ਮਹਿਕਮੇ ਨੂੰ ਮਿਲ ਕੇ ਮੈਨੂੰ ਜਲਦੀ ਸ਼ੁਰੂ ਕਰੋ।
ਜੀ। ਹਾਂਜੀ।
ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਵੀ ਆਉਣ ਵਾਲੇ ਜਿਹੜੀ 28 ਤਰੀਕ ਹੈਗੀ, ਫਰਵਰੀ ਹੈਗੀ, ਅਸੀਂ ਫਰਵਰੀ ਤੋਂ ਪਹਿਲਾਂ ਨਿਬੇੜ ਦਾਂਗੇ।
ਹਾਂਜੀ।
ਫਿਰ ਕਾਫੀ ਹਿੰਮਤ ਨਾਲ ਉਹ ਪ੍ਰੋਜੈਕਟ ਕਰ ਰਹੇ ਨੇ।
ਹਾਂਜੀ।
ਪਿੰਡ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ।
ਹਾਂਜੀ।
ਠੀਕ ਹੈ ਨਾ? ਸਾਡੇ ਸਹਿਯੋਗ ਨਹੀਂ ਕਰ ਰਹੇ ਨੇ, ਅਸੀਂ ਉਹਨਾਂ ਨੂੰ ਕਿਹਾ ਹੈਗਾ।
ਹਾਂਜੀ।
ਹਾਂ, ਜਿੱਥੇ ਕਿਤੇ ਮਾੜੀ ਮੋਟੀ ਊਣਤਾਈ ਆਈ, ਅਸੀਂ ਜ਼ਰੂਰ ਉੱਥੇ ਪਹਿਰਾ ਦਿੰਦੇ ਰਹਾਂਗੇ।
ਹਾਂਜੀ। ਹਾਂਜੀ।
ਤੇ ਉੱਥੇ ਉਹ ਜਿਹੜੇ ਮਾੜੀ ਮੋਟੀਆਂ ਊਣਤਾਈਆਂ ਰਹਿਣਗੀਆਂ, ਉਹਨਾਂ ਨੂੰ ਸੈੱਟ ਕਰ ਦਾਂਗੇ ਅਸੀਂ।
ਹਾਂਜੀ।
ਠੀਕ ਹੈ ਨਾ? ਉਹ ਤਾਂ ਬਹੁਤ ਵਧੀਆ ਪ੍ਰੋਜੈਕਟ ਹੈਗਾ, ਦੇਖੋ।
ਹਾਂਜੀ।
ਅਗਲੇ ਸਾਲ ਦੇ ਵਿੱਚ ਵੀ ਅਸੀਂ ਇਹੋ ਜਿਹਾ ਪ੍ਰੋਜੈਕਟ ਕੋਈ ਹੋਰ ਲੈ ਕੇ ਆਏ, ਜਿਹੜੀਆਂ ਜਿਹੜੀਆਂ ਰਹਿ ਗਈਆਂ ਸੜਕਾਂ, ਉਹਨਾਂ ਨੂੰ ਵੀ ਅਸੀਂ ਮਤਲਬ 18 ਫੁੱਟੀ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਕਹਿਣਾ ਚਾਹੋਗੇ?
ਮੈਂ ਜੀ ਹਰਜਿੰਦਰ ਸਿੰਘ, ਵਾਰਡ ਨੰਬਰ 2 ਤੋਂ ਗੱਲ ਕਰ ਰਿਹਾ। ਸਾਡੇ ਮੈਂਬਰ, ਸਾਡੇ ਸਰਪੰਚ ਸਾਹਿਬ ਨੇ ਜੀ ਪਹਿਲ ਦੇ ਆਧਾਰ ਤੇ ਇੱਧਰੋਂ ਕੰਮ ਸ਼ੁਰੂ ਕੀਤਾ, ਇਸ ਲਈ ਅਸੀਂ ਸਾਰੀ ਨਗਰ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ।